ਸਪੈਸ਼ਲ ਸੈਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਅੱਜ ਸ਼ਰਧਾਂਜਲੀयां ਜਿਹੜੀਆਂ ਦਿੱਤੀਆਂ ਗੰਜਾਂ ਨੇ ਜਿਹੜੇ ਸਾਡੇ ਸਾਥੀ ਜਿਨ੍ਹਾਂ ਨੇ ਦੇਸ਼ ਕੌਮ ਲਈ ਕੁਰਬਾਨੀਆਂ ਕੀਤੀਆਂ ਜਾਂ ਪੰਜਾਬ ਦੀ ਅਸੈਂਬਲੀ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ ਪੰਜਾਬ ਦੀ ਰਾਜਨੀਤੀ ਵਿੱਚ ਯੋਗਦਾਨ ਪਾਇਆ ਉਹਨਾਂ ਨੂੰ ਸਰਦਾ ਦੇ ਫੁੱਲ ਜਿਹੜੇ ਇਸ ਵਿਧਾਨ ਸਭਾ ਚ ਪੇਟ ਕੀਤੇ ਗਏ ਜਿਨ੍ਹਾਂ ਵਿੱਚ ਸਰਪ ਸਤੀ ਸਰਦਾਰ ਹਰਮੇਲ ਸਿੰਘ ਟੋੜਾ ਜੀ ਸਾਬਕਾ ਮੰਤਰੀ ਸ਼੍ਰੀ ਰਕਵੀਰ ਸਿੰਘ ਜੀ ਸਾਬਕਾ ਵਿਧਾਇਕ ਸ਼ਹੀਦ ਪਾਨੂੰ ਪ੍ਰਤਾਪ ਮਨਕੋਟਿਆ ਜੀ ਲੈਫਟੀਨੈਂਟ ਕਰਨਲ ਸ਼ਹੀਦ ਦਲਜੀਤ ਸਿੰਘ ਐਲਡੀ ਸ਼ਹੀਦ ਰਿੰਕੂ ਸਿੰਘ ਲਾਸ ਨਾਈਟ ਸ਼ਹੀਦ ਪ੍ਰਪਾਲ ਸਿੰਘ ਲਾਸ ਨਾਈਟ ਸ਼ਹੀਦ ਹਰਬਿੰਦਰ ਸਿੰਘ ਸਿਪਾਹੀ ਸ੍ਰੀ ਜਸਵਿੰਦਰ ਸਿੰਘ ਪੱਲਾ ਜਿਨ੍ਹਾਂ ਨੂੰ ਆਪਾਂ ਸਾਰੇ ਜਾਣਦੇ ਆ ਉਗੇ ਅਦਾਕਾਰ ਤੇ ਕਮੇਡੀਅਨ ਸ੍ਰੀ ਚਰਨਜੀਤ ਅਉਦਾ ਜੀ ਜਿਹੜੇ ਇੱਕ ਬਹੁਤ ਵੱਡੇ ਸੰਗੀਤਕਾਰ ਸੀ ਅੱਜ ਉਹਨਾਂ ਨੂੰ ਜਿਹੜੀ ਆ ਸਰਦਾ ਦੇ ਪੋਨਰਪਤ ਕੀਤੇ ਗਏ ਨੇਗੇ ਤੇ ਹਾਊਸ ਜਿਹੜਾ ਉਹ 12 ਵਜੇ ਦੁਬਾਰਾ ਮੁਰ ਜੁੜੇਗਾ ਔਰ ਜਦੋਂ ਦੁਬਾਰਾ ਹਾਊਸ ਜੁੜੇਗਾ ਤਾਂ ਉਸ ਸਮੇਂ ਬਹੁਤ ਸਾਰੇ ਵਿਧਾਨ ਸਭਾ ਦੇ ਅੰਦਰ ਜਿਹੜੀਆਂ ਡਿਪਾਰਟਮੈਂਟ ਦੀਆਂ ਐਨੂਅਲ ਰਿਪੋਰਟਸ ਨੇਗੀਆਂ ਪੰਜਾਬ ਐਗਰੋ ਫੂਡ ਕਾਰਪੋਰੇਸ਼ਨ ਦੀ ਰਿਪੋਰਟ ਇਸੇ ਤਰੀਕੇ ਆਡਿਟ অবজারਵੇਸ਼ਨ ਜਿਹੜੀਆਂ ਲਗੀਆਂ ਨੇਗੀਆਂ ਉਹਦੀ ਰਿਪੋਰਟ ਸਾਰੀਆਂ ਰਿਪੋਰਟਾਂ ਜਿਹੜੀਆਂ ਨੇਗੀਆਂ ਉਹ ਵਿਧਾਨ ਸਭਾ ਦੇ ਐਗਰੀਕਲਚਰ ਡਿਪਾਰਟਮੈਂਟ ਦੀ ਰਿਪੋਰਟ ਬਹੁਤ ਸਾਰੀਆਂ ਰਿਪੋਰਟਾਂ ਜਿਹੜੀਆਂ ਨੇ ਇਸ ਵਿਧਾਨ ਸਭਾ ਦੇ ਸਦਨ ਦੇ ਉੱਤੇ ਰੱਖੀਆਂ ਜਾਣਗੀਆਂ ਔਰ ਉਸ ਸਮੇਂ ਜਿਹੜੀਆਂ ਹੁਣੇ ਹੀ ਪੰਜਾਬ ਦੇ ਅੰਦਰ ਬਹੁਤ ਹੀ ਭਿਆਨਕ ਹੜ੍ਹ ਇਸ ਸਾਲ ਚ ਆਏ ਨੇ ਮੈਂ ਸਭੰਦਾ ਇਹ ਸਦੀ ਦੇ ਸਭ ਤੋਂ ਭਿਆਨਕ ਹੜ੍ਹ ਜਿਹੜੇ ਆਏ ਨੇ ਉਹਨਾਂ ਨੂੰ ਲੈ ਕੇ ਇੱਕ ਰੈਜ਼ੋਲੂਸ਼ਨ ਜਿਹੜਾਗਾ ਇੱਕ ਮਤਾ ਸਾਡੇ ਮੇਰੇ ਕੈਬਨਟ ਦੇ ਕਲੀਗ ਮੇਰੇ ਨਾਲ ਖੜੇ ਨੇ ਬਰਿੰਦਰ ਗੁਹਿਲ ਜੀ ਇਹ ਪੇਸ਼ ਕਰਨਗੇ ਔਰ ਉਸ ਮਤੇ ਤੇ ਅਸੀਂ ਚਰਚਾ ਕਰਵਾਵਾਂਗੇ ਕਿ ਪੰਜਾਬ ਦੇ ਕਿੰਨਾ-ਕਿੰਨਾ ਇਲਾਕਿਆਂ 'ਚ ਕੀ-ਕੀ ਨੁਕਸਾਨ ਹੋਇਆਗਾ ਕਿਹੜੇ ਕਿਹੜੇ ਡਿਪਾਰਟਮੈਂਟ ਦਾ ਨੁਕਸਾਨ ਹੋਇਆ ਪੂਰੀ ਚਰਚਾ ਜਿਹੜੀ ਆ ਅੱਜ ਪੂਰਾ ਦਿਨ ਪਰ ਉਸ ਮੁੱਦੇ ਤੇ ਚੱਲੂਗੀ ਜਿਹਦੇ ਵਿੱਚ ਬਹੁਤ ਸਾਰੀਆਂ ਹੀ ਆਪੋਜੀਸ਼ਨ ਦੀਆਂ ਪਾਰਟੀਆਂ ਆਪਣੇ ਕੰਸਟਰਕਟਿਵ ਸੁਝਾਅ ਪੇਸ਼ ਕਰਨਗੀਆਂ ਆਪਣੀ ਕੰਸਟਰਕਟਿਵ ਭੂਮਿਕਾ ਨਿਭਾਉਣਗੀਆਂ ਔਰ ਬਿਲਕੁਲ ਜੋ ਰੈਜ਼ੋਲੂਸ਼ਨ ਹੋਊਗਾ ਮੈਂ ਸਮਝਦਾ ਉਹਦੀ ਸਪੋਰਟ ਕਰਨਗੀਆਂ ਔਰ 12 ਵਜੇ ਆਪਾਂ ਦੁਬਾਰਾ ਮੁੜ ਕੇ ਮੁੜ ਜੜਾਂਗੇ ਔਰ ਉਸ ਮਤੇ ਤੇ ਦੁਬਾਰਾ ਬਹਿਸ ਜਿਹੜੀ ਆ ਉਹ ਸ਼ੁਰੂ ਹੋਊਗੀ ਧੰਨਵਾਦ